ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਈ ਗਾਵਾਂ ਨੇ ਤੇ ਦੋ ਹੀ ਬੱਛੀਆਂ ਨੇ।
ਇੱਧਰ ਦੀ ਗੱਲ।
ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਜੀ? ਵਧੀਆ।
ਹਾਂਜੀ ਹਾਂ ਵੀਰੇ, ਪਰਮਾਤਮਾ ਦੀ ਕਿਰਪਾ ਹੈ।
ਨਾਮ ਤੇ ਐਡਰੈਸ ਹੋ।
ਨਾਮ ਵੀਰੇ ਪੰਮਾ ਕਹਿੰਦੇ ਆਪਣੇ, ਪੰਮਾ ਢਿੱਲੋਂ ਹੈ ਤੇ ਪਿੰਡ ਵੀਰੇ ਮੰਡੇਰ ਖੁਰਦ, ਜ਼ਿਲ੍ਹਾ ਸੰਗਰੂਰ, ਧਨੌਲਾ ਮੰਡੀ ਤੋਂ ਵੀਰੇ 10 ਕਿਲੋਮੀਟਰ ਦੂਰੀ ਤੇ ਆਪਣਾ ਪਿੰਡ ਹੈ ਧਨੌਲਾ।
ਹੂੰ ਹੂੰ ਨੇੜੇ ਧਨੌਲਾ ਹਨਾ।
ਹਾਂ ਵੀਰੇ, ਮੋਬਾਈਲ ਨੰਬਰ 9877218756।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਕੁ ਉਮਰ ਹੈ ਜੀ?
ਇਹ ਵੱਡੇ ਬਾਈ ਖੀਰੀ ਹੈ ਮੂੰਹੋਂ, ਦੋਹੇ ਬੱਚੀਆਂ ਖੀਰੀਆਂ ਨੇ ਬਾਈ, ਫਾਰਮ ਚੋਂ ਪਰਚੇਸਿੰਗ ਆਪਣੀ ਤੇ ਵੀਡੀਓ ਵੀ ਮਿਲੂਗੀ ਵੀਰੇ ਫਾਰਮ ਦੀ।
ਠੀਕ ਆ, ਠੀਕ ਆ, ਓਕੇ,
ਤੇ ਬਾਈ ਇਹਦੇ ਵਾਰਡ ਬਾਈਟ ਦਾ ਕਿੰਗ ਬੁਆਏ ਸੀਮਨ ਦੀ ਇਹ ਆਪ ਹੈ।
ਠੀਕ ਆ,
ਹਾਂ, ਵਾਰਡ ਬਾਈਟ ਦੇ ਕਿੰਗ ਬੁਆਏ ਸੀਮਨ ਦੀ ਆਪ ਹੈ ਤੇ ਇਹਦਾ ਮਦਰ ਮਿਲਕ ਦਾ ਰਿਕਾਰਡ ਹੈਗਾ 38 ਕਿਲੋ 460 ਗ੍ਰਾਮ ਮਦਰ ਦਾ।
ਹੂੰ, ਠੀਕ ਆ, ਹੂੰ
ਤੇ ਜਿਹੜੀ ਵੀਰੇ ਇਹਦੀ ਮਦਰ ਸੀ ਗਾਹਾਂ, ਉਹ ਵੀ ਵਾਰਡ ਬਾਈਟ ਦੇ ਸ਼ਾਰਟ ਗਲਾਸ ਸੀਮਨ ਦੀ ਆ।
ਹੂੰ, ਓਕੇ, ਠੀਕ,
ਹਾਂਜੀ ਹਾਂ, A to Z record ਆ ਵੀਰੇ। ਇਹ ਨਹੀਂ ਗੱਲ ਹੋਊਗਾ ਵੀ ਆਪਣੀ ਕਾਪੀ ਤੇ ਲਿਖ ਕੇ ਦੇਤਾ।
ਹੂੰ
ਆਪਾਂ ਵੀਰੇ ਇਹਦੀ ਮਾਂ ਵੀ ਦਿਖਾ ਦਾਂਗੇ ਤੇ ਜੇ ਕੋਈ ਡੀਐਨਏ ਕਰਾਉਣਾ ਚਾਹੁੰਦਾ ਉਹ ਵੀ ਕਰਾ ਲੇ, ਕੋਈ ਚੱਕਰ ਵਾਲੀ ਗੱਲ ਨਹੀਂ ਬਾਈ ਆਪਾਂ ਨੂੰ।
ਹੂੰ, ਠੀਕ ਆ, ਹੂੰ, ਫੇਸ ਬੜਾ
ਹਾਂ, ਕਿਉਂਕਿ ਵੀ ਆਪਾਂ ਨੂੰ ਫੇਸ ਦੇਖ ਵੱਡੇ ਬਾਈ ਯਾਰ, ਇਹਨਾਂ ਦੇ ਏਦਾਂ ਦੇ ਬੱਚਾ ਬਾਈ ਜਦੋਂ ਮੁੱਲ ਕੀਤਾ ਨਾ ਫੇਰ ਹੈਰਾਨ ਕਰਨ ਵਾਲੇ ਮੁੱਲ ਹੋਣਗੇ ਅੱਜ।
ਠੀਕ ਆ, ਹੂੰ
ਹਾਂ ਬਾਈ, ਫਾਰਮ ਚੋਂ ਬੱਚੀਆਂ ਜਿਹੜੇ ਬਾਈ, ਤੂੰ ਹਾਈਟ ਦੇਖ ਬੱਚੀ ਦੀ, ਦੇਖੀ ਆਹ ਚੀਜ਼ ਦੇਖੀ ਬੱਚੀ ਦੀ, ਜਮਾ ਸਟ੍ਰੇਟ ਹੈ ਬੱਚੀ, ਸਿੰਗਲ ਥਣ ਚਾਰ ਬਾਈ, ਫਾਰਮ ਚੋਂ ਆਈਆਂ ਨੇ ਇਸ ਕਰਕੇ ਭੱਜਦੀਆਂ ਨੇ ਬੱਚੀਆਂ।
ਹੂੰ, ਸਹੀ ਗੱਲ, ਹੂੰ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪੁਣਾ ਜਿਹੜਾ ਵੱਛੀ ਦੇ ਵਿੱਚ ਬਹੁਤ ਆ।
ਫੇਸ ਦੇਖ ਬਾਈ ਬੱਚੀ ਦਾ ਤੂੰ ਫੇਸ, ਹਾਂ ਬਾਈ ਬੜਾ ਪਿਆਰਾ ਫੇਸ ਆ ਬੱਚੀ ਦਾ। ਸਨੱਖ ਪੁੰਨਾ ਦਾ ਬਾਈ ਯਾਰ ਰੱਬ ਦਾ ਲੇਖਾ ਹੀ ਆ, ਇੰਨੀ ਚੰਗੀ ਬੱਚੀ ਆ ਬਾਈ, ਟੀਕੇ ਦੇ ਕਾਬਲ ਆ।
ਹਾਂ, ਟੀਕੇ ਦੇ ਕਾਬਲ ਆ ਹਨਾ।
ਹਾਂ ਬਾਈ,
ਹੂੰ, ਟੀਕੇ ਦੇ ਬਿਲਕੁਲ ਕਾਬਲ ਆ। ਬਾਕੀ ਝੋਲੀ ਬਹੁਤ ਚੰਗੀ ਆ, ਝੋਲੀ ਵੀ ਨੇੜੇ ਤੋਂ ਚੈੱਕ ਕਰਵਾਵਾਂਗੇ।
ਬਾਈ ਤੂੰ ਫੇਸ ਹੀ ਦੇਖ ਯਾਰ ਬੱਚੀ ਦਾ, ਦੇਖੀ ਫੇਸ ਦੇਖੀ ਲੈ, ਦੇਖ ਬਹੁਤ ਪਿਆਰਾ ਫੇਸ ਆ ਬਾਈ।
ਹੂੰ, ਫੇਸ ਬੜਾ ਪਿਆਰਾ ਬਾਈ, ਕੱਦ ਵੱਡ ਰੰਗ ਠੀਕ ਆ,
ਥਣ ਸਿੰਗਲ ਚਾਰ ਨੇ ਬਾਈ। ਹਾਂ, ਇਹ ਨੀ ਗੱਲ ਹੋਊਗਾ ਵੀ ਦੇਖੀ ਥਣ ਦੇਖੀ ਬਾਈ, ਹਲੇ ਖੀਰੀ ਆ ਦੰਦੋ, ਥਣ ਦੇਖੀ ਲੈ ਕਿੱਡੇ ਕਿੱਡੇ ਥਣ ਨੇ ਬਾਈ ਬੱਚੀ ਦੇ।
ਹੂੰ ਹੂੰ, ਸਹੀ ਗੱਲ ਆ। ਕੱਲਾ ਕੱਲਾ ਥਣ ਬਾਈ ਪੂਰੀ ਵਿੱਥੀ ਦੇ।
ਹਾਂ, ਔਸਰ ਬੱਚੀ ਵੀ ਜੇ ਜਿਵੇਂ ਸੂਣ ਵਾਲੀ ਹੁੰਦੀ ਹੈ ਨਾ, ਉਸ ਟਾਈਪ ਦੇ ਥਣ ਨੇ ਬੱਚੀ ਦੇ।
ਹੂੰ ਹੂੰ, ਸਹੀ ਗੱਲ ਆ, ਸਹੀ ਹੈ।
ਆ ਦੇ ਦੇਖ ਬਾਈ ਕਿੱਦਾਂ ਦੇ ਥਣ। ਹਾਂ ਆਏ ਪੁੱਤ।
ਕੱਲਾ ਕੱਲਾ ਥਣ ਵਿੱਥੀ ਤੇ ਥਣ ਗੁਲਾਬੀ ਥਣ।
ਤੇ ਵੱਡੇ ਬਾਈ ਇਹ ਨਾ ਆਪਾਂ ਜੋੜਾ ਸੇਲ ਕਰਾਂਗੇ ਜਿਹੜੀ ਨਾਲ ਦੀ ਬੱਚੀ ਆ, ਤੇ ਕੱਲੀ ਆਪਾਂ ਸੇਲ ਨਹੀਂ ਕਰਦੇ ਹੈਗੇ।
ਓਕੇ ਓਕੇ,
ਤੇ ਵੱਡੇ ਬਾਈ ਬਣ ਕੇ ਕੋਈ ਕੱਲੀ ਨੂੰ ਫੋਨ ਨਾ ਲਾਵੇ, ਫਾਰਮ ਚੋਂ ਆਈਆਂ ਨੇ ਵੀ ਖੁੱਲੀਆਂ ਜਮਾ ਐ ਨਾ।
ਹੂੰ, ਠੀਕ ਆ,
ਹਾਂ, ਉਹ ਨੀ ਗੱਲ ਹੈਗਾ ਵੀ ਆਪਣੇ ਘਰੋਂ ਲਿਆਂਦੀਆਂ ਫਾਰਮੀਆਂ ਕਹਿ ਕੇ ਵੇਚਤੀਆਂ।
ਹੂੰ ਹੂੰ, ਠੀਕ ਆ ਬਾਈ,
ਹਾਂਜੀ, ਜਿਹੜਾ ਰਿਕਾਰਡ ਹੋਊਗਾ ਬਾਈ ਪ੍ਰੋਪਰ ਸਹੀ ਰਿਕਾਰਡ ਹੋਊਗਾ।
ਹੂੰ,
ਤੇ ਵੀਰੇ ਦੂਜੀ ਵੀ ਖੀਰੀ ਹੈ ਮੂੰਹੋਂ।
ਦੂਜੀ ਵੀ ਖੀਰੀ, ਠੀਕ ਆ,
ਹਾਂਜੀ ਹਾਂ ਹਾਂ, ਇਹ ਵੀ ਵੀਰੇ ਖੀਰੀ ਹੈ ਮੂੰਹੋਂ।
ਹੂੰ,
ਤੇ ਵੀਰੇ ਇਹ ਆਲ ਸਟਾਰ ਤੇ ਵਰਲਡ ਵਾਈਡ ਸੀਮਨ ਦੀ ਹੈ।
ਠੀਕ ਆ,
ਤੇ ਇਹਦਾ ਮਦਰ ਮਿਲਕ ਦਾ ਰਿਕਾਰਡ ਹੈਗਾ 36 ਕਿਲੋ 960 ਗ੍ਰਾਮ।
ਹੂੰ
ਤੇ ਇਹਦੀ ਜਿਹੜੀ ਵੀਰੇ ਮਦਰ ਹੈ ਉਹ ਵਰਲਡ ਵਾਈਡ ਦੇ ਸਟਾਰ ਪੀ ਸੀਮਨ ਦੀ ਆ।
ਹੂੰ, ਠੀਕ ਆ।
ਹਾਂਜੀ ਹਾਂ,
ਖੋਲ ਲਾ ਬਈ, ਤੋਰ ਕੇ ਦਿਖਾ ਦੇ।
ਖੀਰੀ ਹੈ ਬਾਈ ਮੂੰਹੋਂ ਇਹ ਵੀ।
ਬੱਚੀ ਇਹ ਵੀ ਚੰਗੀ ਆ, ਫੇਸ ਆ ਜਿਹੜਾ ਕਰਮ ਵਾਲੀ ਦਾ ਬੜਾ ਕਮਾਲ ਦਾ, ਬੋਦੀ ਬਾਦੀ।
ਬਾਈ ਇਹ ਨਹੀਂ ਗੱਲ ਹੋਊਗਾ ਵੀ ਉਹ ਡੱਬਲ ਜੀਆਂ ਨਹੀਂ ਹੁੰਦੀਆਂ ਇੱਕ ਬੱਚੀਆਂ ਆਪਣੀਆਂ ਲੱਤਾਂ ਜੀਆਂ ਜੋੜਦੀਆਂ, ਲੈਗ ਸਕੋਰ ਦੇਖ ਬਾਈ ਬੱਚੀ ਦਾ, ਚੀਜ਼ਾਂ ਨੇ ਬਾਈ ਯਾਰ।
ਹੂੰ ਹੂੰ, ਸਹੀ ਗੱਲ, ਚੀਜ਼ਾਂ ਨੇ ਪ੍ਰਿੰਟ ਪ੍ਰਿੰਟ ਬਹੁਤ ਚੰਗਾ।
ਹਾਂ ਬਾਕੀ ਬਾਈ ਤੂੰ ਆਪ ਹੀ ਦੇਖ ਲੈ ਯਾਰ ਬਾਈ ਫਾਰਮ 'ਚ ਯਾਰ ਬਾਈ ਐਡੇ ਐਡੀਆਂ ਬੱਚੀਆਂ ਕੌਣ ਦਿੰਦਾ ਬਾਈ ਯਾਰ, ਕੋਈ ਨਹੀਂ ਦਿੰਦਾ ਹੈਗਾ।
ਹੂੰ,
ਲੋਕ ਬਾਈ 35 35 40 40 45 45 ਸਿੰਗਲ ਸਿੰਗਲ ਮੰਗਦੇ ਨੇ।
ਸਹੀ ਗੱਲ ਆ ਬਈ, ਸਹੀ ਗੱਲ ਆ।
ਵੱਛੀ ਇਹ ਵੀ ਬਹੁਤ ਚੰਗੀ ਆ, ਝੋਲੀ ਬੜੀ ਕਮਾਲ।
ਬਹੁਤ ਚੰਗੀ ਆ ਬਾਈ, ਨਰੋਈਆਂ ਨਰੋਈਆਂ ਨੇ ਬੱਚੀਆਂ, ਤਾਹਾਂ ਤੋਂ ਚਾਹੇ ਹੱਡ ਦਿਖਾ ਦੇ ਬਾਈ, ਲਿੱਸੀਆਂ ਨਹੀਂ ਹੈਗੀਆਂ।
ਝੋਲੀ ਦੇਖ, ਝੋਲੀ ਬਹੁਤ ਚੰਗੀ।
ਝੋਲੀ ਦਾ ਬਾਈ ਆਹ ਦੇਖ ਲੈ ਬਾਈ, ਫਾਰਮ ਦੀਆਂ ਬੱਚੀਆਂ ਨੇ। ਤੇ ਬਾਈ ਜੇ ਤੈਨੂੰ ਨਾ ਝੋਲੀ ਦਿਖਾਤੀ ਵੀਰੇ ਇਹਦੀ, ਹਾਂ ਝੋਲੀ ਦੇਖ ਬਾਈ ਇਹਦੇ
ਦਿਖਾ ਨੇ ਦੁਬਾਰਾ ਦਿਖਾ। ਝੋਲੀ ਬਹੁਤ ਚੰਗੀ ਆ।
ਬਾਈ, ਥਣ ਸਿੰਗਲ ਚਾਰ ਦੇਖ।
ਸਹੀ ਗੱਲ ਆ ਬਈ।
ਹਾਂ ਹਾਂਜੀ।
ਕੱਲਾ ਕੱਲਾ ਥਣ, ਚਾਰੇ ਵਿੱਥੀ ਤੇ ਥਣ।
ਤੇ ਵੱਡੇ ਬਾਈ ਜਿਹੜਾ ਇਹਨਾਂ ਦਾ ਮੁੱਲ ਆ ਲੈਣ ਦੇਣ ਹਨਾ ਵੱਡੇ ਬਾਈ, ਕੱਲੀ ਸ਼ਾਰਟ ਹੀ ਹੋਊਗੀ। 63,000 ਰੁਪਏ ਦਾ ਬਾਈ ਆਪਣੇ ਜੋੜਾ ਦੇਣਾ 63,000 ਦਾ।
63,000।
ਦੇਖ ਬਾਈ 75 ਨਹੀਂ ਕਰਿਆ, 70 ਨਹੀਂ ਕਰਿਆ ਬਾਈ, ਆਪਣੀ ਕੋਈ ਡਿਲੀਵਰੀ ਫ੍ਰੀ ਨਹੀਂ ਬਾਈ।
ਠੀਕ ਆ,
ਠੀਕ ਆ, ਆਪਾਂ ਕਹੀਏ ਵੀ ਡਿਲੀਵਰੀ ਫ੍ਰੀ ਆਇਆ ਤਾਂ ਫਲਾਨ ਤੱਕ ਬਾਈ, ਉਹ ਸਿਸਟਮ ਨਹੀਂ ਹੈਗਾ ਆਪਣੇ ਲਈ।
ਠੀਕ ਆ। ਠੀਕ ਆ।
63,000 ਦਾ ਵੀਰੇ ਫਿਕਸ ਰੇਟ ਹੈ, ਕੱਲੀ ਸ਼ਾਰਟ ਹੋਊਗੀ।
ਠੀਕ ਆ।
ਹਾਂ, ਦੰਦੋਂ ਖੀਰੀਆਂ ਦੀ ਗਾਰੰਟੀ ਹੈ ਆਪਣੀ, ਖੀਰੀਆਂ ਨੇ ਮੂੰਹੋਂ। ਬਾਕੀ ਵਾਲਾ ਬਾਈ ਜਦੋਂ ਆਪਣੇ ਗੇਟ ਤੋਂ ਬਾਹਰ ਹੋ ਗਈ ਆਪਣੀ ਕੋਈ ਜ਼ਿੰਮੇਵਾਰੀ ਨਹੀਂ, ਅਗਲਾ ਇੱਥੋਂ ਚੈੱਕ ਕਰਕੇ ਲੈ ਕੇ ਆਵੇ, ਚਾਰੇ ਥਣ ਸਿੰਗਲ ਚੈੱਕ ਕਰਕੇ ਲੈ ਕੇ ਜਾਵੇ।
ਬਸ ਠੀਕ, ਬਹੁਤ ਠੀਕ ਆ।
ਹਾਂ, 63,000 ਦਾ ਵੀਰੇ ਜੋੜਾ ਦੇਣਾ, ਕੋਈ 65 ਨਹੀਂ ਮੰਗਿਆ ਹੈਗਾ ਆਪਾਂ ਨੇ। ਤੈਨੂੰ ਪਤਾ ਬਾਈ ਸਿੰਗਲ ਬੱਚੀ ਦਾ ਨਾ 35 35 40 40 ਹਜ਼ਾਰ ਰੁਪਇਆ ਆ ਬੱਚੀ, ਤੈਨੂੰ ਆਪ ਨੂੰ ਪਤਾ ਵੀ ਬਾਈ ਕਿੰਨੇ ਦੀ ਹੈ।
ਸਹੀ ਗੱਲ। ਸਹੀ।
ਜਦੋਂ ਗੱਬਣਾ ਹੋ ਗਿਆ ਬਾਈ ਇਹੀ ਘੱਟੋ ਘੱਟ ਸਿੰਗਲ 70 70 80 80 ਹਜ਼ਾਰ ਦੀ ਹੈ, ਜਦੋਂ ਗੱਬਣਾ ਹੋ ਗਿਆ 2 2 2.5 2.5 ਮਹੀਨੇ ਦੀ ਹੈ।
ਸਹੀ। ਸਹੀ ਗੱਲ ਆ ਬਈ। ਅੱਗੇ ਵੀਰੇ 3 ਨੰਬਰ।
ਇਹ ਵੀਰੇ ਬੱਚੀ ਆ, ਮੂੰਹੋਂ 6 ਦੰਦ ਹੈ ਗਾਂ, ਤੇ ਇਹਦਾ ਵੀਰੇ ਸੂਣ ਚ ਹਫਤਾ ਬਾਕੀ ਹੈ।
ਠੀਕ ਆ, ਠੀਕ ਆ।
ਤੇ ਬਾਈ ਇਹਦਾ ਥਣ ਲੇਵਾ ਚੈੱਕ ਕਰਾ ਦੇ ਵੀਰੇ ਮਗਰੋਂ,
ਆਰਡਰ ਆ ਜਿਹੜਾ ਬਾਈ ਕਮਾਲ ਆ, ਸੋਹਣਾ ਆਰਡਰ।
ਦੇਖੀ ਬਾਈ ਥਣ ਦੇਖੀ ਬਾਈ, ਝੋਲੀ ਨੂੰ ਦੇਖੀ ਲੈ, ਆਹ ਦੇਖ ਬਾਈ, ਕਾਗਜ਼ ਮੰਗਦਾ ਨਾ ਫੁੱਲਦੀ ਐ, ਇੱਥੇ ਇੱਥੇ ਲਿਆਉਣਾ ਬਾਈ ਬੱਚੀ ਨੇ ਲੇਵਾ।
ਦੇਖੀ ਬਾਈ, ਥਣ ਦੇਖੋ, ਕੱਲਾ ਕੱਲਾ ਥਣ ਪੂਰੀ ਵਿੱਚ। ਲੈ, ਸਹੀ ਗੱਲ ਆ।
ਦੇਖ ਝੋਲੀ ਦੇਖ ਬਾਈ।
ਸਹੀ ਗੱਲ ਆ ਬਾਈ।
ਬਾਕੀ ਬਾਈ ਰੰਗ ਬੰਨ ਯਾਰ, ਬੱਚੀ ਦਾ ਰੰਗ ਬੰਨ ਦੇਖ ਵੱਡੇ ਬਾਈ ਕਿਹੋ ਜਿਹਾ।
ਕੀ ਰਿਕਾਰਡ ਆ ਦੁੱਧ ਦਾ?
ਰਿਕਾਰਡ ਦਾ ਵੀਰੇ ਇਹਨੇ ਕੱਢਿਆ ਹੋਇਆ ਵੀਰੇ, ਪਹਿਲਣ ਮੰਨ ਲਓ ਬਾਈ ਚਾਹੇ ਦੂਜਾ ਮੰਨ ਲਓ, ਆਪਾਂ ਤੀਜਾ ਮੰਨ ਕੇ ਲਿਆਏ ਆ ਬਾਈ ਇਹਨੂੰ।
ਠੀਕ ਆ।
6 ਦੰਦ ਹੈ ਮੂੰਹੋਂ, ਤੇ ਬਾਈ ਇਹਨੇ ਦਿੱਤਾ ਹੋਇਆ 25 ਲੀਟਰ ਦੁੱਧ।
ਠੀਕ ਆ। 25 ਲੀਟਰ।
ਹਾਂ, 25 ਅਗਲਾ ਮੰਨ ਕੇ ਲੈ ਜੇ ਹੁਣ ਬਾਈ।
ਠੀਕ ਆ। ਫੇਸ ਆ ਜਿਹੜਾ ਬੜਾ ਪਿਆਰਾ ਬਾਈ, ਸਹੀ ਗੱਲ ਆ।
ਫੇਸ ਦੇਖੀ ਬੱਚੀ ਦਾ, ਦੇਖ।
ਨਾਸਾਂ ਨੇ ਜਿਹੜੀਆਂ ਗੁਲਾਬੀ ਆ ਤੇ ਬਰੀਕੀ ਬਰੂਕੀ ਚ ਬਹੁਤ ਆ ਬੈੜ, ਤੋਰਾ ਤਾਰਾ ਬੜਾ।
ਹਾਂ ਗੁਲਾਬੀ ਬਾਈ। ਤੇ ਬਾਈ ਜਿਹੜਾ ਇਹਦਾ ਹੈਰਾਨ ਕਰਨ ਵਾਲਾ ਮੁੱਲ ਆ ਨਾ, 75,000 ਰੁਪਏ ਦੀ ਬੱਚੀ ਦੇਣੀ ਆ ਬਾਈ ਇਹ ਆਪਾਂ ਨੇ।
ਠੀਕ ਆ, ਠੀਕ ਆ।
ਹਾਂ, ਮਾਨਤਾਨ ਬਾਈ ਕਰਾਂਗੇ, ਹਾਂ ਜ਼ਰੂਰ ਕਰਾਂਗੇ।
ਮਾਨਤਾਨ ਹੋ ਜੂ। 75,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ।
ਦੇਖ ਬਾਈ ਰੰਗ ਮੰਨ ਦੇਖ ਬਾਈ ਬੱਚੀ ਦਾ ਯਾਰ, ਦੇਖੀ ਫੇਸ ਹੀ ਦਿਖਾ ਦੇ ਵੱਡੇ ਬਾਈ, ਦੇਖ ਫੇਸ ਬੱਚੀ ਦਾ।
ਫੇਸ ਬੜਾ ਪਿਆਰਾ, ਸਹੀ ਗੱਲ ਆ।
ਹਾਂ ਦੇਖ, ਬਹੁਤ ਚੰਗੀ ਬੱਚੀ ਆ ਬਾਈ, ਬਹੁਤ ਚੰਗੀ ਬਾਈ।
ਰੰਗ ਰੂਪ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ।
ਹਾਂ, ਹਫ਼ਤਾ ਲੈ ਜੂ ਬਾਈ ਬੱਚੀ ਮੌਜ ਨਾਲ। ਤੇ ਬਾਕੀ ਬਾਈ ਤੂੰ ਆਪ ਹੀ ਬਾਈ ਵੀਡੀਓ ਬਣਾਉਣਾ ਹੈ, ਤੈਨੂੰ ਆਪ ਨੂੰ ਦਿਸਦਾ ਹੋਊ ਵੀ ਬੱਚੀ ਦਾ ਕੱਦ ਵੀ ਫੁੱਲ ਹੈ ਜਿੰਨਾ ਹੁੰਦਾ ਹੈ ਨਾ, ਤੇ ਮੁੱਲ ਦੇ ਹਿਸਾਬ ਨਾਲ ਤੇ ਵੀਰੇ ਲੰਬਾਈ ਵੀ ਫੁੱਲ ਹੈ ਬੱਚੀ ਦੀ।
ਸਹੀ ਗੱਲ ਆ।
ਹਾਂ, ਇਹ ਨਹੀਂ ਗੱਲ ਹੋਊਗੀ ਵੀ ਇੱਥੇ ਆ ਕੇ 19 ਨਿਕਲੂਗਾ, 21 ਨਿਕਲੂ ਬਾਈ ਇੱਥੇ ਆ ਕੇ।
ਸਹੀ ਗੱਲ।
ਹਾਂ ਹਾਂ ਹਾਂ, ਬਰੀਕੀ ਬਰੂਕੀ ਦਾ ਬਾਈ ਯਾਰ ਦੇਖੀ ਲੈ, ਚਮੜਾ ਦੇਖੀ ਲੈ, ਦੁੱਧ ਹੀ ਆ ਬਾਈ ਨਿਰੇ ਦੇ ਅੰਦਰ ਬਾਈ, ਸੀਲ ਸਾਊ ਨਾ ਲੈ,
ਬਰੀਕੀ ਬਰੂਕੀ ਬਹੁਤ ਆ ਬੈੜ। ਲੈ, ਸਹੀ ਗੱਲ ਆ ਬਈ। ਲੈ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ।
ਥਣ ਦੇਖੀ।
ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ,
ਹਾਂ, ਆ ਤਾਂ ਵੀ ਬੱਚੀ ਨੇ ਨਾ ਦੁੱਗਣੀ ਭਰਨਾ, ਦੇਖੀ ਲੈ ਬਾਈ, ਲੈ ਬਾਈ 75,000 ਰੁਪਏ ਦੀ ਦੇ ਦਾਂਗੇ ਬਾਈ।
ਮੁੱਲ ਵੀ ਜਾਇਜ਼ ਆ। ਲੈ, ਢਿੱਲਾਂ ਬਹੁਤ ਆ, ਬਹੁਤ ਠੀਕ।
ਦੇਖ ਲੈ, ਆ ਦੇਖ ਬਾਈ ਉੱਥੇ ਹੀ ਖੜਦੀ ਆ ਖਿੱਚ, ਜਿੱਥੇ ਖੜਦੀ ਨਾ ਲੈ ਆ ਖੜ ਗਈ।
ਸਹੀ ਗੱਲ, ਪਰ ਨਹੀਂ ਹੈ, ਸਹੀ ਗੱਲ।
ਆ ਤਾਂ ਬਾਈ ਨੇ ਭਰਨੀ ਆ ਝੋਲੀ, ਹਫਤਾ ਪਿਆ। ਹਾਂਜੀ, ਤੇ ਇਹਦੇ ਥੱਲੇ ਬਾਈ ਐਟ ਅ ਟਾਈਮ 18 ਲੀਟਰ ਦੁੱਧ ਹੈ।
ਅੱਗੇ ਵੀਰੇ ਲਾਸਟ ਜਾਨਵਰ।
ਤੇ ਬਾਈ ਸੂਈ ਨੂੰ ਅਗਲਾ ਚਾਹੇ ਜਿੰਨਾ ਟਾਈਮ ਮਰਜ਼ੀ ਮੰਨ ਲੇ, ਤੇ ਬਾਈ ਜਮਾ ਮਿਣ ਕੇ ਦੇ ਦਾਂਗੇ ਬਾਈ ਆਪਾਂ ਚਾਰ ਡੰਗ।
ਠੀਕ ਆ, ਠੀਕ ਆ।
ਬੱਚੀ ਦਾ ਲੇਵਾ ਦੇਖੀ,
ਸਹੀ ਗੱਲ ਆ।
ਕਿੰਨਾ ਦੁੱਧ?
18 ਲੀਟਰ ਬਾਈ, ਜਮਾ ਕੰਡੇ ਵਾਲਾ ਰੈਡੀ ਹੈ। ਦੇਖ ਬਾਈ, ਮੈਨੂੰ ਜੇ ਬੱਚਾ ਲਾ ਕੇ ਵੇਚਣੀ ਹੁੰਦੀ, ਮੈਂ ਬੱਚਾ ਲਾ ਕੇ ਵੀ ਵੇਚ ਦਿੰਦਾ, ਹਨਾ। ਆਪਣੇ ਬਾਈ ਸਦਾ ਬਾਹਰ ਕਰਨਾ ਕੰਮ ਕਰਨਾ ਬਾਈ, ਆਪਾਂ ਠੱਗੀ ਨਹੀਂ ਮਾਰਨੀ ਕਿਸੇ ਨਾਲ।
ਠੀਕ ਹੈ।
ਹਾਂ ਬਾਈ, ਇੱਕ ਵਾਰੀ ਠੱਗੀ ਮਾਰ ਲਾਂਗੇ ਬਾਈ, ਅਗਲਾ 100 ਨੂੰ ਦੱਸੂਗਾ।
ਠੀਕ ਹੈ।
ਹਾਂ, ਇਹ ਸਿਸਟਮ ਨਹੀਂ ਹੋਊਗਾ ਬਾਈ। 18 ਲੀਟਰ ਦੁੱਧ ਹੈ ਥੱਲੇ ਰੈਡੀ ਜਮਾ ਕੰਡੇ ਵਾਲਾ। ਤੇ ਅਗਲਾ ਸੂਈ ਨੂੰ ਚਾਹੇ ਡੇਢ ਮਹੀਨਾ ਮੰਨ ਲੇ, ਚਾਹੇ ਦੋ ਮੰਨ ਲੇ, ਜਿੰਨੇ ਮਰਜ਼ੀ ਮੰਨੀ ਚੱਲੇ।
ਠੀਕ ਹੈ।
ਠੀਕ ਹੈ, ਅੰਦਰੋਂ ਬਾਈ ਚੈੱਕ ਕਰਾ ਲੇ, ਆਪਣੀ ਗਾਰੰਟੀ ਹੋਊਗੀ ਅੰਦਰ ਦੀ।
ਠੀਕ।
ਜਮਾ ਓਕੇ ਦੀ ਰਿਪੋਰਟ ਆ, ਚੈੱਕ ਚੈੱਕ ਹੈ ਅੰਦਰੋਂ। ਕਈ ਵਾਰੀ ਅਗਲਾ ਕਹਿੰਦਾ ਬੱਚੇਦਾਨੀ ਨੂੰ ਸੋਜ ਆਈ ਜਾਏ ਹੋਇਆ ਹੈ।
ਬਾਈ ਇਹਨੇ ਦੁੱਧ ਤੇ ਆ ਹਨਾ?
ਦੁੱਧ ਤੇ ਆ ਬਾਈ।
ਟਾਈਮ ਜਿੰਨਾ ਮਰਜ਼ੀ।
ਟਾਈਮ ਜਿੰਨਾ ਮਰਜ਼ੀ ਬਾਈ, 18 ਲੀਟਰ ਦੁੱਧ ਦੇ ਹਿਸਾਬ ਨਾਲ ਅਗਲਾ ਬਾਈ ਬੇਨਸ ਦੇਖੀ ਲੇਵੇ ਤੇ।
ਸਹੀ ਗੱਲ ਆ।
ਦੇਖ ਬਾਈ।
ਨਾੜਾਂ ਨੂੜਾਂ ਬਈ ਕਰਮ ਵਾਲੀ ਦੇ ਫੁੱਲ।
ਬਾਈ ਬਾਕੀ ਯਾਰ ਲੇਵਾ ਦੇਖੀ ਆ ਬਾਈ ਤੂੰ ਵੱਛੀ ਦਾ ਯਾਰ, ਪੀਡੀਐਫ ਪਾ ਵਾਂਗੂ ਚਾਰ ਥਣ ਬਰਾਬਰ ਨੇ। ਆਪਣੇ ਬਾਈ ਕੋਈ ਏਖਣ ਨਹੀਂ ਲਾਇਆ ਹੈਗਾ, ਚਾਹੇ ਉਹ ਆਪ ਬੂੰਦ ਮਾਰ ਕੇ ਦੇਖ ਲੈ, ਧਾਰ ਧਾਰ ਹੀ ਆਊਗੀ ਬਾਈ। ਕੋਈ ਆਪਣੇ ਐ ਨਹੀਂ ਹੈਗਾ ਤੂੰ ਮੰਨ ਕੇ ਚੱਲ ਵੀ ਉਹ ਕੀਤਾ। ਫੇਸ ਕੁਆਲਿਟੀ ਦੇਖ ਵੱਛੀ ਦੀ।
ਫੇਸ ਬੜਾ ਪਿਆਰਾ ਬੋਦੀ।
ਹਾਂ, ਰੰਗ ਬੰਨ ਵੀ ਵੱਡੇ ਬਾਈ ਯਾਰ, ਤੂੰ ਐ ਮੰਨ ਕੇ ਚੱਲ ਸਿਆਲ ਚ ਇਹੋ ਜੀ ਵੱਛੀ ਬਾਈ ਲੱਖ ਤੋਂ ਟੱਪਣ ਵਾਲੀ ਐ। ਹਾਈਟ ਵੀ ਫੁੱਲ ਹੈ ਬਾਈ ਇਹਦੀ।
ਹਾਈਟ ਵੀ
ਕੋਈ ਛੋਟੀ ਮੋਟੀ ਹਾਈਟ ਨਹੀਂ ਹੈਗੀ।
ਦੁੱਧ ਵੀ
ਦੁੱਧ ਤਾਂ ਬਾਈ ਇਦੋਂ ਵੀ ਵਧਾ ਦੂੰ ਯਾਰ ਮੈਂ, ਹਲੇ ਬਾਈ ਲਿੱਸੀ ਹੈ ਥੋੜੀ ਜੀ। ਥੋੜੀ ਜਿਹੀ ਨਾ ਬੇਸੰਭਾਲ ਵਾਲੇ ਘਰੋਂ ਆਈ ਹੈ। ਜੋ ਵੀਰੇ ਥੋੜਾ ਮੋਟਾ ਹੋਰ ਫੀਡ ਫੱਲਾ ਪਾਈ ਬਾਈ, 20 ਲੀਟਰ ਦੁੱਧ ਦੇ ਆਰਾਮ ਨਾਲ ਦੇਣਾ ਵੱਛੀ ਨੇ।
ਕੀ ਮੁੱਲ ਆ ਫਿਰ ਇਹਦਾ?
ਬਾਈ ਇਹਦਾ ਲੈਣ ਦੇਣ ਮੁੱਲ 60,000 ਰੁਪਇਆ ਹੈ ਤੇ ਮਾਨਤਾਨ ਫੁੱਲ ਕਰਾਂਗੇ ਬਾਈ, ਚਾਰੇ ਜਾਨਵਰਾਂ ਚੋਂ ਮਾਨਤਾਨ ਫੁੱਲ ਹੋਊਗਾ। ਫੋਨ ਲਾ ਲੇ ਬਾਈ ਬੰਦਾ, ਦੇ ਕੇ ਤੋਰਾਂਗੇ।
ਠੀਕ ਆ।
ਉਹ ਨਹੀਂ ਸਿਸਟਮ ਹੋਊਗਾ ਵੀ ਆਪਾਂ ਮੂਹਰੋਂ ਪੁੱਠਾ ਹੀ ਬੋਲਾਂਗੇ ਨਾ ਬਾਈ ਇਹਨਾਂ ਨੇ, ਉਹ ਸਿਸਟਮ ਨਹੀਂ ਬਾਈ ਆਪਣਾ। ਤੈਨੂੰ ਆਪ ਨੂੰ ਪਤਾ ਬਾਈ ਕਿਹੜਾ ਆਪਣਾ ਜਾਨਵਰ ਖੜਾ ਰਹਿੰਦਾ। ਆਪਣੇ ਵੀ ਤੋਕੜ ਗੱਭਣ ਬੈੜ ਦੀ ਵੀਡੀਓ ਪਾਈ ਸੀ, ਬਥੇਰਾ ਨੇ ਫੋਨ ਆਇਆ ਵੀ ਮਹਿੰਗੀ ਆ ਮਹਿੰਗੀ ਆ। ਮੈਂ ਕਿਹਾ ਬਾਈ ਜਿਹੜੀ ਚੀਜ਼ ਦਾ ਕੁਆਲਿਟੀ ਦਾ ਪਤਾ ਹੈ ਲੋਕਾਂ ਨੂੰ ਨਾ ਬਾਈ, ਉਹ ਨਹੀਂ ਛੱਡਦੇ।
ਨਹੀਂ ਛੱਡਦੇ।
ਹਾਂਜੀ ਹਾਂ ਵੀਰੇ।
ਨਗ ਭਰਾ ਕੋਲੇ ਚਾਰ ਸੀ, ਚਾਰ ਹੀ ਦਿਖਾਤੇ। ਮੁੱਲ ਜਾਇਜ਼ ਆ, ਕੁਆਲਟੀਆਂ ਚੰਗੀਆਂ ਨੇ ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ ਜੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।